ਜਿਸ ਦਿਨ ਅਕਾਲੀ ਦਲ ਚ ਬਾਕੀਸੁਰਾ ਉੱਠਿਆ ਸੀ ਗਿਆ ਉਸ ਦਿਨ ਤੋਂ ਅਕਾਲੀ ਦਲ ਨੇ ਇਸ ਗੱਲ ਦਾ ਕਲੀਅਰ ਕਿਹਾ ਸੀ ਹੈ ਕਿ ਆਰਐਸਐਸ ਤੇ ਭਾਜਪਾ ਆਪਣੀ ਜਿਹੜੀ ਗੇਮ ਮਹਾਰਾਸ਼ਟਰ ਚ ਖੇਢੀ ਜਿਹੜੀ ਮੇਮ ਉਹਨਾਂ ਨੇ ਹਰਿਆਣਾ ਚ ਖੇਢੀ ਉਹੀ ਉਹ ਪੰਜਾਬ ਖੇਡ ਰਹੇ ਨੇ ਸ਼ੇਰ ਸੈਨਾ ਨੂੰ ਭੰਨਿਆ ਦੁਸ਼ਯੰਤ ਨੂੰ 5 ਸਾਲ ਵਰਤੇ ਆ ਛੱਡਿਆ ਤੇ ਸਾਡੇ ਜਿਹੜੇ ਸਾਥੀ ਲਹਿਦਾ ਹੋਏ ਆ ਉਹ ਕਹਿੰਦੇ ਸੀ ਨਹੀਂ ਅਸੀਂ ਤਾਂ ਪੰਥ ਦੀ ਆਵਾਜ਼ ਆ ਅਸੀਂ ਪੰਜਾਬ ਦੀ ਆਵਾਜ਼ ਆ ਅਕਾਲੀਵਾਲ ਆਪਣੇ ਸਿਧਾਂਤਾਂ ਤੋਂ ਹਿੱਲ ਗਿਆ ਸੀ ਇਸ ਕਰਕੇ ਅਸੀਂ ਹੁਣ ਪੰਥਕ ਏਜੰਡਾ ਲੈ ਕੇ ਚੱਲਾਂਗੇ ਪੰਥਕ ਏਜੰਡਾ ਉਹਨਾਂ ਦਾ ਬੜਾ ਕਲੀਅਰ ਹੋ ਗਿਆ ਹੈ ਪੰਥਰਤਨ ਜਥੇਦਾਰ ਗੁਰਚਰਨ ਸਿੰਘ ਟੋੜਾ ਦੀ ਜਨਮ ਦਿਨ ਦੇ ਸਮਾਗਮ ਵਿੱਚ ਦਿੱਲੀ ਕਮੇਟੀ ਵੀ ਆਈ ਹਰਿਆਣਾ ਕਮੇਟੀ ਵੀ ਆਈ ਬੀਜੇਪੀ ਦੇ ਮੈਂਬਰ ਪਾਰਲੀਮੈਂਟ ਵੀ ਆਏ ਬੀਜੇਪੀ ਦੇ ਸੀਨੀਅਰ ਲੀਡਰ ਵੀ ਆਏ ਤੇ ਉਹਨਾਂ ਸਾਰਿਆਂ ਦੀ ਸ਼ਮੂਲੀਅਤ ਇਹ ਦੱਸ ਰਹੀ ਸੀ ਕਿ ਉਹ ਜੁਆਇੰਟ ਸ਼ੋ ਸੀ ਆਰਐਸਐਸ ਬੀਜੇਪੀ ਤੇ ਸੁਧਾਰੀਆਂ ਦਾ ਜਿਹੜੀ ਗੱਲ ਹੁਣ ਤੁਹਾਡੇ ਨਾਲ ਧਿਆਨ ਚ ਕਰਨੀ ਹੈ ਉਹ ਇਹ ਹੈ ਕਿ ਸਤ ਪ੍ਰੋਫੈਸਰ ਚੰਦੂ ਮਾਜਰਾ ਜੀ ਜਿਹੜੇ ਪੰਥ ਦੇ ਲੰਬਰਦਾਰ ਤੇ ਠੇਕੇਦਾਰ ਬਣਦੇ ਨੇ ਉਹਨਾਂ ਨੇ ਕੱਲ ਜੰਮੂ ਵਿੱਚ ਬੀਜਪੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕੀਤਾ ਤੁਹਾਨੂੰ ਉਹ ਫੋਟੋ ਵੀ ਦਿਖਾ ਦਿੰਨੇ ਆ ਕਿ ਚੰਦੂ ਮਾਜਰਾ ਸਾਹਿਬ ਗਗਨਜੀਤ ਬਰਨਾਲਾ ਮਗਰ ਬੀਜਪੀ ਦੇ ਪੋਸਟਰ ਤੇ ਇਹ ਬੈਠੇ ਨੇ ਉੱਥੇ ਜੰਮੂ ਵਿੱਚ ਵੋਟ ਮੰਗ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਲਈ ਇਹ ਹੀ ਨਹੀਂ ਇਸ ਤੋਂ ਬਾਅਦ ਚੰਨੂ ਮਾਜਰਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਉਸ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਬੜਾ ਸਪਸ਼ਟ ਕਿਹਾ ਕਿ ਮੈਂ ਆਪਣੇ ਅਸਲ ਰਸੂਖ ਨਾਲ ਤੁਸੀਂ ਇਹਨੂੰ ਜਿਤਾਓ ਮੈਂ ਦਿੱਲੀੋਂ ਇਹਨੂੰ ਜਿਹਦੇ ਸਪੋਰਟ 'ਚ ਆਇਆ ਮੈਂ ਵਜ਼ੀਰ ਵੀ ਬਣਵਾਉਂਗਾ ਹੁਣ ਰਖੜਾ ਪਰਿਵਾਰ ਦਾ ਮੋਦੀ ਨਾਲ ਸਿੱਧੀ ਯਾਰੀ ਬੀਬੀ ਜੀ ਦਾ ਇਕਬਾਲ ਸਿੰਘ ਲਾਲਪੁਰੇ ਦੇ ਕਹਿਣ ਤੇ ਸ਼੍ਰੋਮਣ ਕਮੇਟੀ ਦੀ ਚੋਣ ਲੜਨਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਗਗਨਜੀਤ ਸਿੰਘ ਬਰਨਾਲਾ ਦਾ ਸਪੋਰਟ ਕਰਨਾ ਇਹ ਇੱਕ ਗੱਲ ਸਾਫ ਜ਼ਾਹਰ ਕਰ ਦਿੰਦੀ ਹੈ ਕਿ ਇਹ ਜਿਹੜੀ ਸਭ ਕੁਝ ਪੰਜਾਬ ਵਿੱਚ ਅਕਾਲੀ ਦਲ ਨੂੰ ਨਿਵਾ ਦਿਖਾਉਣ ਲਈ ਜਾਂ ਢਾਹ ਲਾਉਣ ਲਈ ਹੈ ਇਹ ਕੀ ਦੇ ਆਖੇ ਹੋ ਰਿਹਾ ਆ ਤੁਹਾਨੂੰ ਅਸੀਂ ਫੋਟੋ ਦਿਖਾਉਨੇ ਆ ਪ੍ਰੋਫੈਸਰ ਚੰਦੂ ਮਾਜਰਾ ਸਾਹਿਬ ਦੀ ਦੇਖੋ ਹੁਣ ਗੱਲ ਆ ਗਈ ਏ ਤੋਂ ਬਾਅਦ ਸਪਸ਼ਟ ਜੋ ਅਸੀਂ ਕਹਿ ਰਹੇ ਸੀ ਪਹਿਲੇ ਦਿਨ ਤੋਂ ਕਿ ਆਰਐਸਐਸ ਸਿੱਖ ਇੰਸਟੀਟਿਊਸ਼ਨਸ ਨੂੰ ਰੀਜਨਲ ਪਾਰਟੀਆਂ ਨੂੰ ਮਿਨੋਰਟੀਜ਼ ਦੇ ਧਰਮ ਸਥਾਨਾਂ ਵਿੱਚ ਸਿੱਧਾ ਦਖਲ ਦੇਣ ਦੇ ਰਾਹ ਤੇ ਤੁਰੀ ਹੋਈ ਹੈ ਆ ਕੱਲ ਦੀ ਜਿਹੜੀ ਜੰਮੂ ਦੀ ਘਟਨਾ ਹੈਗੀ ਹੈ ਉਹ ਨੇ ਇਹ ਸਪਸ਼ਟ ਕਰਤਾ ਦੇਖੋ ਕਿਸੇ ਤਰ੍ਹਾਂ ਦੀ ਦੁបਦਾ ਨਹੀਂ ਗਈ ਕਮਲ ਦੇ ਫੁੱਲ ਦਾ ਪ੍ਰਚਾਰ ਹੈ ਜੇ ਉਹ ਕਿਸੇ ਵਿਅਕਤੀ ਵਿਸ਼ੇਸ਼ ਲਈ ਪ੍ਰਚਾਰ ਕਰਨ ਜਾਂਦੇ ਕੋਈ ਵਜ੍ਹਾ ਨਹੀਂ ਸੀ ਮਗਰ ਕਿਸੇ ਪਾਰਟੀ ਦਾ ਸਿੰਬਲ ਲੱਗਿਆ ਹੁੰਦਾ ਚੋਣ ਲਈ। ਇਹ ਉਹ ਕਹਿਣ ਕਿ ਜੀ ਅਸੀਂ ਤਾਂ ਸਿਰਫ ਸਿੱਖ ਕੈਂਡੀਡੇਟ ਕਰਕੇ ਗਏ ਸੀ ਤੇ ਫਿਰ ਉਹਨਾਂ ਨੂੰ ਕਮਲ ਦਾ ਫੁੱਲ ਮਗਰ ਲੋਟ ਵੀ ਕੀ ਲੋਟ ਸੀ। ਫਿਰ ਇੱਥੇ ਹੀ ਨਹੀਂ ਫਿਰ ਉਹਨਾਂ ਨੇ ਇੱਥੇ ਤੱਕ ਗੱਲ ਕਹੀ ਕਿ ਤੁਸੀਂ ਇਹਨੂੰ ਦਿਤਾਓ ਤੇ ਮੈਂ ਇਹਨੂੰ ਵਜ਼ੀਰ ਬਣਾਉਂਗਾ। ਹੁਣ ਸਾਡਾ ਇੱਕ ਸਵਾਲ ਆ ਸਿੱਧਾ ਸਰਦਾਰ ਗੌਰਪ੍ਰਤਾ ਸਿੰਘ ਵਿਡਾਲਾ ਨੂੰ। ਇਹ ਵਿਡਾਲਾ ਸਾਹਿਬ ਕਿਉਂ ਨਹੀਂ ਸਿੱਧੇ ਬੀਜੇਪੀ ਸਾਰਾ ਆਪਣਾ ਸੁਧਾਰਿਆ ਅਕਾਲੀ ਦਲ ਲੈ ਕੇ ਸ਼ਾਮਲ ਹੋ ਜਾਂਦੇ ਕਿਉਂ ਟੇਡੇ ਟੱਗ ਨਾਲ ਪੰਥਕ ਜਮਾਤ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਨਫਿਲਟ੍ਰੇਟ ਕਰਨ ਦੀ ਕੋਸ਼ਿਸ਼ ਕਰਦੇ ਹੋ ਇਹਨਾਂ ਦੇ ਰਾਹੀਂ ਕਿਉਂ ਨਹੀਂ ਤੁਸੀਂ ਉਹਨਾਂ 'ਚ ਸਿੱਧੇ ਸ਼ਾਮਲ ਹੋ ਕੇ ਉਹਨਾਂ ਦੀ ਟਿਕਟਾਂ ਦੇ ਲੜ ਲੈਂਦੇ ਇਹਦਾ ਜਵਾਬ ਇਹਨਾਂ ਨੂੰ ਹੁਣ ਸੁਧਾਰੀਆਂ ਨੂੰ ਦੇਣਾ ਪਊਗਾ ਪੰਜਾਬ ਨੂੰ ਕਿਉਂਕਿ ਸਾਡਾ ਹੀ ਵਿਸ਼ਵਾਸ ਹੈ ਕਿ ਆਰਐਸਐਸ ਐਨੀ ਕੁਛ ਸਿੱਖ ਲੀਡਰਾਂ ਦੇ ਵਿੱਚ ਇਨਫਿਲਟਰੇਟਰ ਹੋ ਕਰ ਚੁੱਕੀ ਹੈ ਜਿਹੜੀਆਂ ਧਾਰਮਿਕ ਸ਼ਖਸੀਅਤਾਂ ਵੀ ਆਪਣੇ ਆਪ ਨੂੰ ਕਹਾਉਂਦੀਆਂ ਨੇ ਇਹ ਪੰਜਾਬ ਲਈ ਤੇ ਪੰਥ ਲਈ ਆਉਣ ਵਾਲੇ ਸਮੇਂ ਲਈ ਬੜੀ ਖਤਰਨਾਕ ਸਾਬਤ ਹੋ ਸਕਦੀ ਹੈ ਕਿਉਂ ਕਿਉਂਕਿ ਨਾ ਤਾਂ ਰੀਜਨਲ ਪਾਰਟੀ ਨੂੰ ਬੀਜੇਪੀ ਟੋਲਰੇਟ ਕਰਦੀ ਹੈ ਨਾ ਮਿਨੋਰਟੀਜ਼ ਨੂੰ ਟੋਲਰੇਟ ਕਰਦੀ ਹੈ ਇਹ ਅੱਜ ਦੀ ਗੱਲ ਨਹੀਂ ਜਦੋਂ ਸ਼੍ਰੀ ਅਲਕੇਟ ਦਵਾਨੀ ਦੇਸ਼ ਦੇ ਡਿਪਟੀ ਪ੍ਰਾਈਮ ਮਿਨਿਸਟਰ ਸੀ ਅਕਾਲੀ ਉਦੋਂ ਅਕਾਲੀ ਦਲ ਨੇ ਵੀ ਪ੍ਰੋਟੈਸਟ ਕੀਤਾ ਬਾਦਲ ਸਾਹਿਬ ਨੇ ਪ੍ਰੋਟੈਸਟ ਵੀ ਕੀਤਾ ਉਹ ਕਰਨਾਲ ਇੱਕ ਰੈਲੀ 'ਚ ਆਏ ਉਹਨਾਂ ਨੇ ਉੱਥੇ ਸਪਸ਼ਟ ਗੱਲ ਕਹੀ ਕਿ ਭਾਰਤੀ ਜਨਤਾ ਪਾਰਟੀ ਚੌਂਦੀਆ ਦੇਸ਼ ਵਿੱਚ ਸਿਰਫ ਦੋ ਰਾਜਸੀ ਪਾਰਟੀਆਂ ਹੁਣ ਪਾਰਲੀਮੈਂਟਾਂ ਕੋ ਦੂਸਰੀਆਂ ਜਿਹੜੀਆਂ ਛੋਟੀਆਂ ਧਿਰਾਂ ਨੇ ਰੀਜੀonal ਪਾਰਟੀਆਂ ਨੇ ਜਿਹਨਾਂ ਨੂੰ ਕਿਹਾ ਛੋੜੀਏ ਤੇਰਾ ਉਹ ਜਿਹੜੀ ਜਿਹੜੀ ਨੈਸ਼ਨਲ ਪਾਰਟੀ ਨੂੰ ਚਾਹੁੰਦੀਆਂ ਨੇ ਉਹਦੇ ਨਾਲ ਆਪਣੇ ਮਿਲੇਵਾ ਕਰ ਲੈਣ ਪਰ ਦੇਸ਼ ਵਿੱਚ ਦੋ ਪਾਰਟੀਆਂ ਚਾਹੀਦੀਆਂ ਨੇ ਇਹ ਕਦੋਂ ਦੀ ਢਹੀ ਰਿੱਚਦੀ ਸੀ ਜਿਹੜੀ ਆ ਪਿਛਲੇ 2-3 ਸਾਲ ਚ ਹੋ ਗਈ ਸੋ ਮੇਰਾ ਅੱਜ ਦਾ ਪਹਿਲਾ ਸਵਾਲ ਸੁਧਾਰੀਆ ਅਕਾਲੀ ਦਲ ਨੂੰ ਬੜਾ ਹਾਸਾ ਲੱਗਿਆ ਜਾ ਦੇ ਪ੍ਰੈਸ ਕਾਨਫਰੈਂਸ ਤੇ ਬਰਨਾਲਾ ਸਾਹਿਬ ਕਹਿੰਦੇ ਆ ਚਲੋ ਮੈਰਿਆ ਦਾ ਬਹੁਤ ਅਜ਼ੀਜ਼ ਆ ਮਿੱਤਰ ਵੀ ਨੇ ਕਿ ਕਾਂਗਰਸ ਬੜੀ ਮਾੜੀ ਹੈ ਬਰਨਾਲਾ ਸਾਹਿਬ ਤੁਸੀਂ ਤਾਂ ਸੁਨੀਆਂ ਗਾਦੀ ਤੋਂ ਜਾ ਕੇ ਤੁਸੀਂ ਤੇ ਆਪਣੇ ਸਤਕਾਰਯੋਗ ਮਾਤਾ ਜੀ ਨੂੰ ਲਿਆ ਕੇ ਸਰੋਪਾ ਪਾ ਕੇ ਕਾਂਗਰਸ ਵੀ ਜਾ ਆਏ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਕਾਂਗਰਸ ਮਾੜੀ ਹੈ ਜੇ ਮਾੜੀ ਸੀ ਤਾਂ ਆਪਾਂ ਸਰੋਪਾ ਕਿਉਂ ਪਾਇਆ ਤੇ ਅੱਜ ਤੁਸੀਂ ਮੋਦੀ ਸਾਹਿਬ ਦੀ ਸਿਫਤ ਕਰਦੇ ਹੋ ਤੇ ਮੈਂ ਪੁੱਛਦਾ ਕਿ ਕਿਸਾਨਾਂ ਦੇ ਮਸਦੇ ਦੇ ਦੱਸੋ ਕਿ ਜਾਦਾ ਕਾਲੀਦਾਲ ਦਾ ਵਖਰੇਵਾ ਹੋਇਆ। ਉਹ ਤੋਂ ਬਾਅਦ ਕਿਸਾਨੀ ਦੀ ਕਿਹੜੀ ਗੱਲ ਮੰਨੀ ਗਈ ਹੈ ਸੈਂਟਰ ਸਰਕਾਰ ਵੱਲੋਂ ਕਿ ਤੁਹਾਡੀ ਸੋਚ ਵਿੱਚ ਫਰਕ ਹੋਇਆ। 2019 ਵਿੱਚ ਬੰਦੀ ਸਿੱਖਾ ਦੀ ਰਿਹਾਈ ਦਾ ਐਲਾਨ ਜੋ ਕੀਤਾ ਉਹਦੇ ਵਿੱਚ ਕੋਈ ਚੇਂਜ ਨਹੀਂ ਹੋਈ। ਪੰਜਾਬੀ ਬੋਲਦੇ ਜਿਹੜਾ ਗੁਰਦੁਆਰਾ ਸਿੱਧਾ ਦਾਖਲ ਆ ਉਹ ਨਹੀਂ ਬੰਦ ਹੋਇਆ। ਆਪਾਂ ਨੂੰ ਹੁਣ ਕੀ ਮੋਹ ਮਾਰ ਗਿਆ ਭਾਰਤੀ ਜਨਤਾ ਪਾਰਟੀ ਦਾ ਕਿ ਆਪਾਂ ਨੰਗੇ ਚਿੱਤੇ ਹੋ ਕੇ ਉਹਨਾਂ ਦੇ ਪ੍ਰਚਾਰਕ ਬਣ ਕੇ ਪ੍ਰਚਾਰ ਕਰਨ ਚਲੇ ਗਏ ਸੋ ਮੈਂ ਪਹਿਲੀ ਗੱਲ ਇਹ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ ਤੇ ਪੰਥਕ ਲੋਕਾਂ ਨੂੰ ਕਹੌਣ ਵਾਲਿਆਂ ਨੂੰ ਕਿ ਸਾਵਧਾਨ ਰਹੋ ਜਿਹੜੇ ਵੀ ਦੁਸ਼ਮਣਾਂ ਦੀ ਚਾਲ ਜ ਖੇਡੋਗੇ ਤੁਸੀਂ ਪੰਜਾਬ ਦਾ ਤਾਂ ਨੁਕਸਾਨ ਕਰੋ ਕਰੋਗੇ ਵੀ ਪੰਥ ਦਾ ਵੀ ਨੁਕਸਾਨ ਕਰੋਗੇ ਸਿੱਖੀ ਸੋਚ ਦਾ ਵੀ ਨੁਕਸਾਨ ਕਰੋਗੇ ਤੇ ਸਿੱਖਾਂ ਦਾ ਵੀ ਨੁਕਸਾਨ ਕਰੋਗੇ ਤੇ ਚੱਲ ਰਹੇ ਵੱਡੇ ਕਿਸਾਨੀ ਸੰਘਰਸ਼ ਦੇ ਵੀ ਪਿੱਠ ਵਿੱਚ ਛੁਰਾ ਮਾਰੋਗੇ ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਹੈ ਸੈਂਟਰ ਨੇ ਐਲਾਨ ਕੀਤਾ ਕਿ ਅਸੀਂ ਆਪਣਾ ਇਲੈਕਸ਼ਨ ਮੈਨੀਫੈਸਟੋ ਪਿਆ ਸੀਗਾ ਕਿ 70 ਸਾਲ ਤੋਂ ਹਰ ਉੱਪਰ ਵਾਲੇ ਨੂੰ ਆਯੂਸ਼ਮਾਨ ਸਕੀਮ ਵਿੱਚ ਕਵਰ ਕਰਾਂਗੇ ਪਰ ਬਦਕਿਸਮਤੀ ਨੂੰ ਇਸ ਸਕੀਮ ਦਾ ਫਾਇਦਾ ਪੰਜਾਬ ਦੇ ਲੋਕ ਨਹੀਂ ਉਠਾ ਸਕਣਗੇ। ਉਹਦੀ ਵਜ੍ਹਾ ਬੜੀ ਕਲੀਅਰ ਹੈ ਕਿ ਇਹ ਸਕੀਮ ਵਿੱਚ 60 ਪੈਸੇ ਸੈਂਟਰ ਦੇ ਆਉਂਦੇ ਨੇ ਤੇ 40 ਪੈਸੇ ਸੂਬੇ ਦੀ ਸਰਕਾਰ ਪਾਉਂਦੀ ਹੈ। 355 ਕਰੋੜ ਰੁਪਏ ਸੈਂਟਰ ਤੋਂ ਆਇਆ। 145 ਕਰੋੜ ਰੁਪਏ ਪੰਜਾਬ ਦੀ ਸਰਕਾਰ ਨੇ ਪਾਉਣਾ ਸੀ ਤੇ 500 ਕਰੋੜ ਰੁਪਏ ਆਯੂਸ਼ਮਾਨ ਵਿੱਚ ਇਹਨਾਂ ਨੇ ਜਿਹੜੇ ਨਾਰੇ ਨੂੰ ਦੇ ਕੇ ਇਹ ਸਰਕਾਰ ਸੱਤਾ ਚਾਹੀਦੀ ਕਿ ਸਿਹਤ ਵਿਦਿਆ ਤੇ ਭ੍ਰਸ਼ਟਾਚਾਰ ਤਿੰਨਾ ਜੀ ਲੱਤ-ਪੱਤ ਹੋਈ ਪਈ ਹੈ ਤਿੰਨਾ ਜੀ ਹੀ ਲੱਤ-ਪੱਤ ਹੋਈ ਹੈ ਤਿੰਨਾ ਜੀ ਲੱਤ-ਪੱਤ ਹੋਈ ਹੈ ਪ੍ਰਾਈਵੇਟ ਹਸਪੀਟਲਸ ਨੇ ਪ੍ਰਾਈਵੇਟ ਨਰਸਿੰਗ ਹੋਮ ਨੇ ਜਿਹੜੇ ਆਯੂਸ਼ਮਾਨ ਨੂੰ ਕਵਰ ਕਰਦੇ ਸੀ ਸਭ ਨੇ ਜਵਾਬ ਦੇ ਦਿੱਤਾ ਸੋ ਹੁਣ ਪਿਛਲੀ ਗੱਲ ਤਾਂ ਪੈਸੇ ਨਹੀਂ ਮਿਲਨੇ ਉਹ ਤਾਂ ਚਲੋ ચીਖ ਝਾੜਾ ਰਹੂਗਾ ਪਰ ਅੱਗੇ ਲਈ ਰਾਹ ਬੰਦ ਕਰਤਾ ਜਿਹੜਾ ਨਵਾਂ ਬੈਨੀਫਿਟ 70 ਸਾਲ ਤੋਂ ਉੱਪਰ ਵਾਲਿਆਂ ਨੂੰ ਮਿਲਣਾ ਸੀਗਾ ਨਾ ਤਾਂ ਉਹਨਾਂ ਦੇ ਕਾਰਡ ਬਣਨਗੇ ਨਾ ਉਹਨਾਂ ਨੂੰ ਬੈਨੀਫਿਟ ਮਿਲੂਗਾ ਮੇਰਾ ਪੰਜਾਬ ਦੀ ਸਰਕਾਰ ਨੂੰ ਇੱਕ ਸਵਾਲ ਹੈ ਕੀ بڑا ਰੋਲਾ ਪਾਉਣੇ ਤੁਸੀਂ ਅਸੀਂ ਵੀ ਇਸ ਗੱਲ ਦੇ ਹੱਕ ਜ ਹੈ ਕਿ ਸੈਂਟਰ ਨੂੰ ਸੂਬਿਆਂ ਦੇ ਪੈਸੇ ਨਹੀਂ ਰੋਕਣੇ ਚਾਹੀਦੇ ਸੈਂਟਰ ਵੱਲੋਂ ਆਏ ਪੈਸੇ